ਤੇ ਮੇਰੇ ਤੇ ਜਿਹੜਾ ਮੇਰਾ ਜਵਾਈ ਸੀਗਾ ਜੀ, ਅੱਜ ਉਹਨਾਂ ਜਾਨਲੇਵਾ ਹਮਲਾ ਕੀਤਾ ਤੇ ਪਹਿਲਾਂ ਵੀ ਮੈਨੂੰ ਬੜੀ ਧਮਕੀ ਦਿੰਦਾ ਰਿਹਾ।
ਮੇਰੇ ਹਸਬੰਡ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ, ਸਾਡੇ ਨਾਲ ਕੁੱਟਮਾਰ ਕੀਤੀ।
ਉਹਦੇ ਬਾਰੇ ਵੀ ਮੈਂ ਕਾਫੀ ਮਤਲਬ ਚਰਚਾ ਕੀਤੀ, ਪੁਲਿਸ ਨੂੰ ਰਿਪੋਰਟ ਦਿੱਤੀ, ਸਾਰਾ ਕੁਝ ਕਰਿਆ, ਪਰ ਇਹਦੇ ਤੇ ਕੋਈ ਕਾਰਵਾਈ ਨਹੀਂ ਕਰੀ ਕਿਸੇ ਨੇ ਵੀ।
ਮੇਰਾ ਉਹਨਾਂ ਨਾਲ ਕੇਸ ਚੱਲਦਾ ਏ ਤੇ ਤਰੀਕ ਤੇ ਆਏ ਸੀਗੇ, ਪਰ ਉਹਨਾਂ ਨੇ ਤਰੀਕ ਵੀ ਭੁਗਤਣ ਨਹੀਂ ਦਿੱਤੀ ਮੈਨੂੰ। ਉਹਨਾਂ ਨੇ ਪਹਿਲਾਂ ਹੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਸਾਡੇ ਨਾਲ।
ਮੇਰੀ ਪ੍ਰਸ਼ਾਸਨ ਤੋਂ ਮੰਗ ਇਹੀ ਆ ਵੀ ਇਨਸਾਫ ਮਿਲਣਾ ਚਾਹੀਦਾ, ਜੋ ਧਾਰਾ ਬਣਦੀ ਇਹਦੇ ਪਰ ਉਹ ਲੱਗਣੀ ਚਾਹੀਦੀ ਆ।
ਤੇ ਉਹ ਮੈਟਰ ਇਹ ਸੀ, ਕੋਈ ਬੜਾਲੀ ਆਲਾ ਸਿੰਘ ਦਾ ਕੇਸ ਲੱਗਿਆ ਸੀ 22/98 ਡੌਰੀ ਐਕਟ ਦਾ, ਤੇ ਉਹਦੇ ਵਿੱਚ ਇਹ ਦੋ ਪਾਰਟੀਆਂ ਇਕੱਠੀਆਂ ਹੋਈਆਂ ਵੀ ਸੀ ਤੇ ਜਵਾਈ ਤੇ ਸਹੁਰਾ ਆਪਸ ਵਿੱਚ ਉੱਥੇ ਉਲਝ ਗਏ। ਜਵਾਈ ਤੇ ਸਹੁਰਾ ਉਲਝ ਗਏ ਤੇ ਇਸ ਰਜਿੰਦਰ ਸਿੰਘ ਨੇ, ਜਵਾਈ ਨੇ ਸਹੁਰੇ ਦੇ ਸੱਟਾਂ ਮਾਰੀਆਂ ਤੇ ਉਹਨੂੰ ਲਿਆਂਦਾ, ਲਿਆ ਕੇ ਉਹਦੀ ਰੋਕੂ ਕਾਰਵਾਈ ਕਰਤੀ।
ਰਾਸ਼ਾ ਜੀ, ਮੇਰੀ ਬੇਟੀ ਦਾ ਨਾਮ ਅੰਜਲੀ ਬੇਗਮ। ਸਾਡਾ ਜੋ ਕੇਸ ਚੱਲਦਾ ਤਾ ਆਪਣੇ ਫਤਿਹਗੜ੍ਹ ਸਾਹਿਬ 10 ਨੰਬਰ ਕੋਰਟ 'ਚ, ਤੇ ਇੱਥੇ ਅਸੀਂ ਅੱਜ ਤਰੀਕ ਤੇ ਆਏ ਸੀ ਤੇ ਮੇਰੇ ਤੇ ਜਿਹੜਾ ਮੇਰਾ ਜਵਾਈ ਸੀਗਾ ਜੀ, ਅੱਜ ਉਹਨਾਂ ਜਾਨਲੇਵਾ ਹਮਲਾ ਕੀਤਾ ਤੇ ਪਹਿਲਾਂ ਵੀ ਮੈਨੂੰ ਬੜੀ ਧਮਕੀ ਦਿੰਦਾ ਰਿਹਾ, ਅੱਜ ਵੀ ਉਹਨਾਂ ਮੈਨੂੰ ਕਾਫੀ ਮਤਲਬ ਕੁੱਟਮਾਰ ਕਰੀ। ਤੇ ਉਹਦੇ ਕੋਲ ਇੱਕ ਕੋਈ ਤਿੱਖੀ ਚੀਜ਼ ਸੀਗੀ, ਤਿੱਖਾ ਹਥਿਆਰ ਸੀਗਾ ਕੋਈ, ਜੋ ਕੋਰਟ ਦੇ ਅੰਦਰ ਲੈ ਕੇ ਆ ਗਿਆ, ਕਿਸ ਕਿਸ ਤਰ੍ਹਾਂ ਲੈ ਕੇ ਆ ਗਿਆ ਪਤਾ ਨਹੀਂ, ਰੱਬ ਜਾਣਦਾ। ਤੇ ਉਹਨੇ ਅੱਜ ਵੀ ਮੈਨੂੰ ਤੇ ਜਾਨਲੇਵਾ ਹਮਲਾ ਕਰਿਆ। ਪਹਿਲਾਂ ਵੀ ਇੱਕ ਵਾਰੀ ਮੈਂ ਧਮਕੀ ਦਿੱਤੀਆਂ ਤੇ ਪਹਿਲਾਂ ਵੀ ਇੱਕ ਵਾਰੀ ਇਹ ਮੈਨੂੰ ਕਾਨਪੁਰ ਤੋਂ ਕਿਸੇ ਗੈਂਗਸਟਰ ਤੋਂ ਧਮਕੀਆਂ ਦਵਾਈਆਂ ਹੈ, ਆਪੇ ਸੀਗਾ ਇਹ। ਉਹਦੇ ਬਾਰੇ ਵੀ ਮੈਂ ਕਾਫੀ ਮਤਲਬ ਚਰਚਾ ਕੀਤੀ, ਪੁਲਿਸ ਨੂੰ ਰਿਪੋਰਟ ਦਿੱਤੀ, ਸਾਰਾ ਕੁਝ ਕਰਿਆ, ਪਰ ਇਹਦੇ ਤੇ ਕੋਈ ਕਾਰਵਾਈ ਨਹੀਂ ਕਰੀ ਕਿਸੇ ਨੇ ਵੀ। ਮਤਲਬ ਅੱਜ ਦਾ ਬਿਲਕੁਲ ਇਹ ਮੈਨੂੰ ਚੌਥੀ ਪੰਜਵੀਂ ਮੰਜ਼ਿਲ ਤੋਂ ਉੱਪਰ ਤੋਂ ਗਿਰਨੇ ਲੱਗਿਆ ਸੀਗਾ, ਜੇ ਮੇਰੀ ਬੇਟੀ ਮੇਰੇ ਨਾਲ ਨਾ ਹੁੰਦੀ। ਮੈਂ ਤਾਂ ਅਚਾਨਕ ਖੜਾ ਸੀਗਾ ਤੇ ਮੈਨੂੰ ਉੱਪਰੋਂ ਧੱਕਾ ਦੇਣ ਲੱਗਿਆ ਤੇ ਮੈਨੂੰ ਉਹਦੇ ਬਾਅਦ ਧੱਕਾ ਨਾ ਦੇ ਸਕਿਆ ਭਾਰੀ ਹੋਣ ਕਰਕੇ, ਤੇ ਮੈਨੂੰ ਕੁੱਟਿਆ ਮਾਰਿਆ ਬਹੁਤ। ਤੇ ਬਾਕੀ ਮੈਨੂੰ ਜਾਨ ਤੋਂ ਮਾਰਨ ਦੀ ਧਮਕੀ ਅੱਜ ਇਹ ਸਵੇਰੇ ਹੀ ਦੇ ਗਿਆ ਤਾ, ਜਦ ਅੰਦਰ ਵੜਿਆ ਕੋਰਟ ਦੇ, ਜਦ ਇਹ ਕਹਿੰਦਾ ਸੀਗਾ, ਕਹਿੰਦਾ ਅੱਜ ਤੈਨੂੰ ਜਾਣ ਨਹੀਂ ਦਿੰਦਾ, ਅੱਜ ਮਾਰ ਕੇ ਭੇਜੂੰਗਾ ਤੈਨੂੰ ਘਰ ਨੂੰ।
ਕੀ ਮੰਗ ਹੈ?
ਮੇਰੀ ਪ੍ਰਸ਼ਾਸਨ ਤੋਂ ਮੰਗ ਇਹੀ ਆ ਵੀ ਇਨਸਾਫ ਮਿਲਣਾ ਚਾਹੀਦਾ, ਜੋ ਧਾਰਾ ਬਣਦੀ ਇਹਦੇ ਪਰ ਉਹ ਲੱਗਣੀ ਚਾਹੀਦੀ ਆ।
ਮੇਰਾ ਨਾਮ ਅੰਜਲੀ ਬੇਗਮ ਆ ਤੇ ਮੈਂ ਅੱਜ ਫਤਿਹਗੜ੍ਹ ਸਾਹਿਬ ਕੋਰਟ ਤੇ ਆਪਣੀ ਤਰੀਕ ਤੇ ਆਈ ਸੀਗੀ। ਫਾਦਰ ਅਸੀਂ ਉੱਥੇ ਗਏ ਹੋਏ ਸੀਗੇ ਪਿਆਰਾ ਸ਼ਾਹ, ਤੇ ਉੱਥੇ ਆ ਕੇ ਮੇਰੇ ਹਸਬੰਡ ਨੇ ਮੇਰੇ ਤੇ ਜਾਨਲੇਵਾ ਹਮਲਾ ਕੀਤਾ, ਸਾਡੇ ਨਾਲ ਕੁੱਟਮਾਰ ਕੀਤੀ ਉਹਨਾਂ ਨੇ। ਤੇ ਮੈਂ ਪੁਲਿਸ ਤੋਂ ਇਹ ਰਿਕੁਐਸਟ ਕਰਦੀ ਹਾਂ ਕਿ ਉਹਨਾਂ ਤੋਂ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ।
ਕੌਣ ਕੌਣ ਜ਼ਖਮੀ ਹੋਏ ਇਹਦੇ ਵਿੱਚ?
ਮੈਂ ਸੀਗੀ ਤੇ ਮੇਰੇ ਫਾਦਰ ਸਾਹਿਬ ਸੀਗੇ।
ਕਿੱਦਾਂ, ਕੋਈ ਤੇਜ਼ਧਾਰ ਹਥਿਆਰ ਸੀ ਕੀ?
ਹਾਂਜੀ, ਉਹਨਾਂ ਕੋਲ ਕੋਈ ਤਿੱਖਾ ਹੀ ਕੋਈ ਇਦਾਂ ਦਾ ਹਥਿਆਰ ਸੀਗਾ ਵੀ ਜੋ ਦਿਖਿਆ ਨਹੀਂ, ਉਹਨਾਂ ਦੇ ਹੱਥ ਵਿੱਚ ਸੀਗਾ। ਉਹਨਾਂ ਨੇ ਮੇਰੇ ਪਾਪਾ ਨੂੰ ਬਹੁਤ ਜ਼ਿਆਦਾ ਮਾਰਿਆ ਤੇ ਮੇਰੇ ਨਾਲ ਵੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ।
ਕੀ ਤੁਹਾਡਾ ਕੇਸ ਚੱਲਦਾ ਸੀ ਉਹਨਾਂ ਦਾ?
ਹਾਂਜੀ ਸਰ, ਮੇਰਾ ਉਹਨਾਂ ਨਾਲ ਕੇਸ ਚੱਲਦਾ ਏ ਤੇ ਤਰੀਕ ਤੇ ਆਏ ਸੀਗੇ, ਪਰ ਉਹਨਾਂ ਨੇ ਤਰੀਕ ਵੀ ਭੁਗਤਣ ਨਹੀਂ ਦਿੱਤੀ ਮੈਨੂੰ। ਉਹਨਾਂ ਨੇ ਪਹਿਲਾਂ ਹੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਸਾਡੇ ਨਾਲ।
ਪਹਿਲਾਂ ਵੀ ਗੱਲਬਾਤ ਹੁੰਦੀ ਰਹੀ?
ਹਾਂਜੀ ਸਰ, ਪਹਿਲਾਂ ਵੀ ਉਹਨਾਂ ਨੇ ਸਾਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਹੋਈਆਂ ਸੀਗੀਆਂ, ਪਰ ਅੱਜ ਉਹਨਾਂ ਨੇ ਸਾਡੇ ਤੇ ਹਮਲਾ ਕੀਤਾ।
ਕੀ ਮੰਗ ਹੈ?
ਸਰ, ਮੈਂ ਇਹ ਕੰਮ ਮੰਗ ਕਰਦੀ ਹਾਂ ਕਿ ਉਹਨਾਂ ਨੂੰ ਜਿੰਨਾ ਵੀ ਹੋ ਸਕੇ ਕੜੀ ਤੋਂ ਕੜੀ ਸਜ਼ਾ ਮਿਲੇ ਬਸ ਉਹਨਾਂ ਨੂੰ।
ਜੇ ਕੋਰਟ ਨੰਬਰ 10 ਦੇ ਨਾਇਬ ਕੋਰਟ ਦਾ ਫੋਨ ਆਇਆ ਸੀ, ਉਹ ਕਹਿੰਦਾ ਵੀ ਕੋਰਟ ਦੇ ਬਾਹਰ, ਕਮਰੇ ਤੋਂ ਬਾਹਰ ਆਪਸ ਵਿੱਚ ਲੜਾਈ ਹੋ ਰਹੀ ਹੈ ਤੇ ਮੌਕੇ ਤੇ ਐਸ ਰਜਿੰਦਰ ਰੋਪੜ ਦੇ ਵਿੱਚ ਪਹੁੰਚ ਗਿਆ, ਕੋਰਟ ਦੇ ਵਿੱਚ ਹੀ ਹਾਜ਼ਰ ਸੀ। ਤੇ ਉਹ ਮੈਟਰ ਇਹ ਸੀ, ਕੋਈ ਬੜਾਲੀ ਆਲਾ ਸਿੰਘ ਦਾ ਕੇਸ ਲੱਗਿਆ ਸੀ 22/98 ਡੌਰੀ ਐਕਟ ਦਾ, ਤੇ ਉਹਦੇ ਵਿੱਚ ਇਹ ਦੋ ਪਾਰਟੀਆਂ ਇਕੱਠੀਆਂ ਹੋਈਆਂ ਵੀ ਸੀ ਤੇ ਜਵਾਈ ਤੇ ਸਹੁਰਾ ਆਪਸ ਵਿੱਚ ਉੱਥੇ ਉਲਝ ਗਏ। ਜਵਾਈ ਤੇ ਸਹੁਰਾ ਉਲਝ ਗਏ ਤੇ ਇਸ ਰਜਿੰਦਰ ਸਿੰਘ ਨੇ, ਜਵਾਈ ਨੇ ਸਹੁਰੇ ਦੇ ਸੱਟਾਂ ਮਾਰੀਆਂ ਤੇ ਉਹਨੂੰ ਲਿਆਂਦਾ, ਲਿਆ ਕੇ ਉਹਦੀ ਰੋਕੂ ਕਾਰਵਾਈ ਕਰਤੀ 126 170 ਦੇ ਵਿੱਚ। ਜਿਹੜਾ ਉਹਦਾ ਸਹੁਰਾ ਸਾਹਿਬ ਸੀ, ਉਹ ਦਾਖਲ ਹੋ ਗਏ ਸਿਵਲ ਹਸਪਤਾਲ। ਉਹਦਾ ਬਿਆਨ ਹਾਸਲ ਕਰਕੇ MLR ਲੈ ਕੇ ਜਿਵੇਂ ਕਾਰਵਾਈ ਹੋਊਗੀ, ਇਸ ਨੂੰ ਕਾਰਵਾਈ ਕਰਾਂਗੇ।
ਜ਼ਖਮੀ ਕੌਣ ਕੌਣ ਹੋਏ, ਕੀ ਕੀ ਨਾਮ ਹੈ?
ਜ਼ਖਮੀ ਸਾਡੇ ਕੋਲ ਦੋ, ਇੱਕ ਤਾਂ ਉਹਦੀ ਘਰ ਵਾਲੀ ਆਈ ਅੰਜਲੀ ਬੇਗਮ ਦਾ ਰੁੱਕਾ ਆਇਆ, ਇੱਕ ਜ਼ਖਮੀ ਹੈਗਾ ਪਿਆਰੇ ਸ਼ਾਹ, ਜਿਹੜਾ ਉਹਦਾ ਸਹੁਰਾ ਸਾਹਿਬ ਹੈ।
ਗ੍ਰਿਫਤਾਰ ਕਿਉਂ ਕੀਤਾ ਇਸ ਮਾਮਲੇ ਵਿੱਚ?
ਸਾਡੇ ਕੋਲ ਕਾਰਵਾਈ ਹੋਈ ਹੈ ਜਿਹੜੀ ਰੋਕੂ ਕਾਰਵਾਈ ਕਹਿੰਦੇ ਆ, 126 170 BNS ਦੀ, ਉਹ ਹੈਗੀ ਹਰਪ੍ਰੀਤ ਖਾਨ ਦੀ, ਜਿਹੜਾ ਉਹਦਾ ਜਵਾਈ ਹੈ, ਉਹਦੀ ਕਾਰਵਾਈ ਕੀਤੀ ਹੈ ਅਸੀਂ। ਬਾਕੀ ਜੋ ਬਣਦੀ ਕਾਰਵਾਈ ਬਾਅਦ ਚ ਕਰਾਂਗੇ।